ਗੱਲਬਾਤ ਆ। ਤੇ ਹੁਣ ਆਪਾਂ ਬਾਈ ਜੀ ਦੇ ਜੀਵਨ ਬਾਰੇ ਗੱਲ ਸ਼ੁਰੂ ਕਰੀ ਆ ਵੀ ਖੁੱਡੇ ਪਟਾ ਲਏ ਤੇ ਪਾ ਲਏ, ਫਿਰ ਪੱਕਾ ਕਦੋਂ ਖੁੱਡਾ ਪੈ ਗਿਆ?
ਪੱਕਾ ਪਿਆ ਇਹ ਦੋ ਹਜ਼ਾਰ ਤੋਂ ਪਹਿਲਾਂ ਹੀ ਪੈ ਗਿਆ ਸੀ ਇਹ, ਮੈਨੂੰ ਲੱਗਦਾ ਛਿਆਨਵੇਂ ਸਤਾਨਵੇਂ ਦੇ ਵਿੱਚ, ਛਿਆਨਵੇਂ ਛਿਆਨਵੇਂ ਜਦੋਂ ਮੈਂ ਬਾਹਰ ਜਾ ਕੇ ਆਇਆ ਤੇ ਉਦੋਂ ਚਾਰ ਸਾਲ ਪਹਿਲਾਂ ਹੀ ਪੈ ਗਿਆ ਸੀਗਾ, ਫਿਰ ਤਾਂ ਪੱਕਾ ਹੀ ਪੈ ਗਿਆ ਸੀ।
ਹਾਂ, ਨਹੀਂ ਫਿਰ ਤੁਸੀਂ ਉਧਰ ਤਾਂ ਪ੍ਰੈਕਟਿਸ ਦਾ, ਬਾਹਰ ਅੰਦਰ ਦਾ, ਫਿਰ ਕਬੂਤਰਾਂ ਦਾ ਕੌਣ ਦੇਖ ਰੇਖ ਕਰਦਾ ਸੀ?
ਉਦੋਂ ਵਿੱਚ ਬੰਦੇ ਹੁੰਦੇ ਸੀ ਆਪਦੇ ਨਾਲ ਰੱਖੇ ਹੋਏ ਇੱਥੇ ਘਰੇ, ਮੁੰਡਾ ਕਾੜੀ ਸੀਗਾ, ਉਹ ਉਹ ਡਾਡੂ ਲੈਂਦੇ ਜਾਣੀ ਛੱਡ ਲੈਂਦੇ ਸੀ ਪੰਜ ਸੱਤ ਬਾਜ਼ੀਆਂ ਮੈਂ ਜਾਣ ਤੋਂ, ਵਿਸਾਖ ਸਾਖ ਦੀਆਂ ਬਾਜ਼ੀਆਂ ਛੱਡ ਜਾਂਦਾ ਸੀਗਾ, ਪੰਜ ਪੰਜ ਸੱਤ ਦਸ ਜੇਠ ਨੂੰ ਜਾਂਦਾ ਹੁੰਦਾ ਸੀ ਮੈਂ, ਤੇ ਉਦੋਂ ਮੈਂ ਛੱਡ ਲਾਂ, ਜਿਹੜੀ ਜਿਹੜੀ ਆ ਗਈਆਂ ਆ ਗਈਆਂ ਛੱਡ ਲੈਣੀਆਂ, ਤੇ ਨਹੀਂ ਮੁੜ ਕੇ ਆ ਕੇ ਸਾਉਣ ਚ, ਹਾਂ ਅਗਸਤ ਚ ਮੁੜਿਆ ਆਉਂਦਾ ਸੀ ਮੈਂ ਉੱਥੋਂ।
ਅੱਛਾ ਅੱਛਾ, ਹਾਂਜੀ, ਸੌਣ ਚ।
ਤੇ
ਅੱਛਾ, ਇਹ ਜੀ ਉਦੋਂ ਫਿਰ ਤੁਸੀਂ ਕਬੂਤਰ ਉਦੋਂ ਉਦੋਂ ਤਾਂ ਏਡੀ ਗੱਲਬਾਤ ਨਹੀਂ ਹੋਣੀ, ਉਹ ਦੇਸੀ ਬਾਜ਼ੀਆਂ ਹੀ ਛੱਡਦੇ ਹੋਵੋਗੇ ਉਦੋਂ ਤਾਂ।
ਬਾਜ਼ੀਆਂ ਤਾਂ ਤਕਰੀਬਨ ਵਧੀਆ ਹੁੰਦੀਆਂ, ਜਾਣੀ ਉਦੋਂ ਥੋੜੀਆਂ ਹੁੰਦੀਆਂ ਸੀ ਬਾਜ਼ੀਆਂ, ਜਾਣੀ ਵਧੀਆ ਬਾਜ਼ੀਆਂ ਹੋਈ ਜਾਂਦੀਆਂ ਜਦੋਂ ਤਕਰੀਬਨ, ਵੀ ਇੰਨਾ ਨਹੀਂ ਜਿਹੜਾ ਹੁਣ ਸ਼ੌਂਕ ਵੱਧ ਗਿਆ, ਹੁਣ ਤਾਂ ਬਾਹਲਾ ਜ਼ਿਆਦੇ ਆ।
ਹੁਣ ਤਾਂ ਮੈਂ ਉਹੀ ਗੱਲ ਕਰਦਾ ਬਾਈ ਜੀ ਵੀ ਬਾਰਾਂ ਹਜ਼ਾਰ ਸੱਤ ਸੌ ਉਨੱਤੀ ਪਿੰਡ ਆ, ਇੱਕ ਕਬੂਤਰਬਾਜੀ ਉਹ ਜਿਹੜੇ ਹਰੇਕ ਪਿੰਡ 'ਚ ਪੱਚੀ ਪੱਚੀ ਵੀਹ ਵੀਹ ਘਰਾਂ 'ਚ ਰੱਖੇ ਹੋਏ ਆ, ਹਰੇਕ ਪਿੰਡ 'ਚ ਵੀਹ ਬਾਈ ਪੱਚੀ ਘਰਾਂ 'ਚ ਨੇ।
ਹਾਂਜੀ
ਮੰਨ ਲਓ ਜੇ ਆਪਾਂ ਪੰਜਵਾਂ ਸੱਤਵਾਂ ਘਰ ਕਰ ਲਈਏ ਤਾਂ ਉਹਦੇ 'ਚ ਕਬੂਤਰ ਕਈ ਪਿੰਡਾਂ 'ਚ ਇਹੋ ਜਿਹੇ ਆ ਵੀ ਜਿੱਥੇ ਇੰਨੀ ਕਬੂਤਰਬਾਜੀ ਦਾ ਸ਼ੌਂਕ ਆ।
ਸਹੀ ਹੈ।
ਫਿਰ ਤੁਸੀਂ ਕਬੂਤਰ ਉਦੋਂ ਬਾਜੀ ਤੁਸੀਂ ਛੱਡਣ ਲੱਗ ਗਏ ਤੇ ਕਬੂਤਰ ਉਦੋਂ ਕਿਸੇ ਤੋਂ ਮਿੱਤਰ ਦੋਸਤ ਤੋਂ ਲਏ ਕਿ ਵੈਸੇ ਹੀ ਫੜ ਫੁੜ ਲਏ?
ਨਹੀਂ ਮੇਰੇ ਵਿੱਚ ਲੈ ਆਉਂਦੇ ਸੀ ਕਿਸੇ ਨਾ ਕਿਸੇ ਤੋਂ, ਕਿਤੇ ਕਿਤੇ ਕਿਸ ਤੋਂ ਲੈਂਦਾ, ਕਿਤੇ ਕਿਸ ਤੋਂ ਲੈਂਦਾ।
ਹਾਂਜੀ,
ਉਦੋਂ ਬਾਅਦ ਫਿਰ ਆਪਾਂ ਮੁੱਲ ਲਏ ਆ ਕਬੂਤਰ, ਵੀ ਮੁੱਲ ਲੈ ਕੇ ਰੱਖਣ ਲੱਗ, ਕਿਤੇ ਇੱਕ ਅੱਧਾ ਕਦੋਂ ਲੈ ਲਿਆ, ਕਦੋਂ ਕਦੋਂ ਲੈ ਲਿਆ, ਫਿਰ ਉਹਨਾਂ ਤੋਂ ਬਣ ਬੁਣ ਗਏ।
ਅੱਛਾ, ਮੁੱਲ ਵੀ ਲਏ ਆ।
ਹਾਂ ਬਹੁਤ ਲਏ ਮੁੱਲ ਕਬੂਤਰ।
ਇਹ ਮੁੱਲ ਲੈਣ ਦਾ ਕਿਵੇਂ ਤੁਹਾਡਾ ਕੀ ਤਰੀਕਾ ਸੀਗਾ ਵੀ ਮੁੱਲ?
ਉਦਾਂ ਹੀ ਵੀ ਜਿਵੇਂ ਹੁਣ ਕਬੂਤਰ ਮਨ ਨੂੰ ਲੱਗਿਆ ਕਿਸੇ ਦੇ ਪਤਾ ਵੀ ਆਹ ਚੰਗਾ ਕਬੂਤਰ ਆ, ਉਹਨੂੰ ਪੁੱਛ ਲੈਣਾ ਵੀ ਤੂੰ ਦੇਣਾ ਤਾਂ ਊਂ ਤਾਂ ਹੈ ਨਹੀਂ, ਵੀ ਵੇਚਣਾ ਵੇਚ ਲੈ, ਤੂੰ ਕਿੰਨੇ ਪੈਸੇ ਲੈਣੇ ਆ। ਉਹ ਜਾਣੀ ਪੰਜ ਹਜ਼ਾਰ ਰੁਪਈਆ ਬਹੁਤ ਹੁੰਦਾ ਸੀਗਾ ਉਹ ਟਾਈਮਾਂ ਦੇ ਵਿੱਚ, ਇਹ ਬਾਨਵੇਂ ਤਰਾਨਵੇਂ ਦੀ ਗੱਲ ਆ।
ਇਹ ਕਿਹੜੇ ਥਾਂ ਦੀ ਗੱਲ ਹੈ ਬਾਈ?
ਤੇ ਪੰਜ ਬਹੁਤ ਬਹੁਤ ਜ਼ਿਆਦਾ ਸੀ।
ਬਾਨਵੇਂ ਤਰਾਨਵੇਂ ਤਾਂ ਪੰਜ ਹਜ਼ਾਰ ਵਾਕਈ ਬਹੁਤ ਵੱਡੀ। ਮੇਰੇ ਖਿਆਲ ਬਾਈ ਉਦੋਂ ਇੰਨਾ ਕਬੂਤਰ ਕੋਈ ਮਹਿੰਗਾ ਵੀ ਨਹੀਂ ਵਿਕਿਆ ਹੋਣਾ,
ਸੰਤਾਲੀ ਸੌ ਦਾ ਮੈਂ ਲਿਆ ਸੀ ਕਬੂਤਰ,
ਸੰਤਾਲੀ ਸੌ ਰੁਪਈਏ ਦਾ ਬਾਨਵੇਂ ਤਰਾਨਵੇਂ ਚ।
ਸੰਤਾਲੀ, ਇਹ ਕਬੂਤਰ ਦਾ ਪਿਓ ਲਿਆ ਸੀ ਮੈਂ,
ਅੱਜ ਇੱਕ ਹੋਰ ਵੀ ਗੱਲ ਆ, ਬਾਈ ਜੀ ਨੇ ਅੱਜ ਤੱਕ ਇਹ ਕਬੂਤਰ ਨਹੀਂ ਕਿਸੇ ਨੂੰ ਦਿਖਾਏ ਜਿਹੜੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ। ਇਹ ਉਹ ਰਵੀ ਵੀਰ ਅੱਜ ਕਹਿੰਦਾ ਬਈ ਬਾਈ ਜੀ ਅੱਜ ਉਹ ਕਬੂਤਰ ਆ, ਕਿਉਂਕਿ ਤੁਹਾਡੀ ਦਰਸ਼ਕ ਵੀਰਾਂ ਦੀ ਫਰਮਾਇਸ਼ ਸੀ, ਉਹ ਗਾਹਾਂ ਆਪਾਂ ਗੱਲਾਂ ਬਾਤਾਂ ਕਰਦੇ ਆ। ਕਿਹੜਾ ਕਬੂਤਰ ਸੀ? ਕਿਉਂਕਿ ਹੁਣ ਪਿੰਜਰਾ ਵੀ
ਇਹਦਾ ਇਹਦਾ ਬਾਪ ਲਿਆ ਸੀ ਆਪਾਂ ਲਾਲ ਚੀਨੇ ਦਾ, ਜਿਹੜਾ ਲਾਲ ਤਰਾ ਵਾ।
ਗੁਲਜ਼ਾਰ ਬਾਈ ਜੀ, ਆਹ ਕਬੂਤਰ ਦਾ ਖਾਨਦਾਨ ਆ ਜਿਹੜਾ,
ਇਹਦਾ ਜਿਹੜਾ ਬਾਪ ਸੀ ਉਹ ਆਪਾਂ ਮੁੱਲ ਲਿਆ ਸੀ ਸੰਤਾਲੀ ਸੌ ਦਾ ਬਾਨਵੇਂ ਚ। ਤੇ ਉਹ ਜਿਹੜਾ ਇਹ ਇੱਕ ਕਬੂਤਰ ਆ, ਉਹ ਉਸ ਕਬੂਤਰ ਦਾ ਪੱਠਾ ਵਾ। ਇਹ ਚਾਰ ਦਸ ਬਾਰਾਂ ਕਬੂਤਰ ਸੀਗੇ ਆਪਣੇ ਕੋਲ ਭੈਣ ਭਰਾ ਇਹ, ਤੇ ਇਹ ਸਾਰੇ ਬਾਜ਼ੀਆਂ ਜਿੱਤੇ ਆ। ਆਪ ਵੀ ਇਹ ਵੀ ਤਿੰਨ ਚਾਰ ਬਾਜ਼ੀਆਂ ਜਿੱਤਿਆ ਹੋਇਆ ਵਾ, ਚਾਰ ਦੀਆਂ ਪੰਜ ਹੀ ਜਿੱਤਿਆ ਹੋਊਗਾ। ਤੇ ਬਾਕੀ ਖਾਨਦਾਨ ਫਿਰ ਇਦੋਂ ਥੱਲੇ ਇਹਨਾਂ ਦਾ ਹੀ ਆ ਸਾਰਿਆਂ ਦਾ।
ਬਹੁਤ ਵੱਡੀ ਗੱਲ ਆ।
ਬਾਨਵੇਂ ਤਰਾਨਵੇਂ ਚ ਸੰਤਾਲੀ ਸੌ ਰੁਪਈਏ ਦਾ ਬਹੁਤ ਵੱਡਾ ਮੁੱਲ ਆ। ਜੇ ਗੱਲ ਕਹਿ ਲਈਏ ਵੀ ਸੰਤਾਲੀ ਹਜ਼ਾਰ ਨਹੀਂ, ਚਾਰ ਲੱਖ ਸੱਤਰ ਹਜ਼ਾਰ ਵਾਲਾ ਹੀ ਅੱਜ ਵਾਲਾ ਸਮਾਂ ਵਾ, ਜਿਹੜਾ ਸੰਤਾਲੀ ਦੇ ਨਾਲ ਜਿੰਨੀਆਂ ਮਰਜ਼ੀ ਜ਼ੀਰੋਆਂ ਲਾਈ ਜਾਓ, ਕਿਉਂਕਿ ਉਦੋਂ ਦਾ ਤੇ ਅੱਜ ਦਾ ਸਮਾਂ ਬਹੁਤ ਵੱਡਾ ਫਰਕ ਆ। ਉਦੋਂ ਪੈਸੇ ਦੀ ਬਹੁਤੀ ਵੱਡੀ ਵੈਲਿਊ ਸੀ, ਰੁਪਈਆ ਦੇਖ ਕੇ ਤਾਂ ਲੋਕ ਮੇਲਾ ਦੇਖ ਆਉਂਦੇ ਸੀਗੇ ਵੀ ਮੇਲਾ ਦੇਖਿਆ ਜੀ।
ਸਹੀ ਹੈ।
ਇਹ ਉਹ ਖਾਨਦਾਨੀ ਕਬੂਤਰ ਆ ਜਿਹੜਾ ਬਾਈ ਨੇ ਅੱਜ ਤੱਕ ਕਿਸੇ ਨੂੰ ਦਿਖਾਇਆ ਨਹੀਂ, ਤੇ ਅੱਜ ਤੁਹਾਡੀ ਖੁਸ਼ੀ ਦੇ ਲਈ ਬਾਈ ਜੀ ਇਹ ਪੂਰਾ ਇਹ ਕਬੂਤਰ ਆ ਜਿਹੜਾ ਇਹ ਲਾਲ ਸਿਰਾ ਵਾ, ਇਹਦੀਆਂ ਅੱਖਾਂ ਚਿੱਟੀਆਂ ਅੱਖਾਂ ਨੇ, ਪੈਰਾਂ ਦੀ ਵੀ ਕੋਈ ਇਹਦੀ ਫਿਰ ਨਿਸ਼ਾਨੀ ਆ?
ਲਾਲ ਸਰਾ, ਹਾਂ, ਚਿੱਟੀਆਂ। ਨਹੀਂ, ਪੈਰਾਂ ਦੀ ਤਾਂ ਖੈਰ ਕੋਈ ਨਿਸ਼ਾਨੀ ਨਹੀਂ, ਡੱਕੇ ਡੁੱਕੇ ਨਹੀਂ ਹੈਗੇ ਪੈਰਾਂ ਤੇ ਇਹਦੇ, ਤੇ ਉੱਦਾਂ ਸਹੀ ਆ ਸਾਰਾ ਕੁਛ ਇਹਦਾ।
ਇਹ ਸਹੀ ਆ। ਤੇ ਗੁਲਜ਼ਾਰ ਬਾਈ ਦੇ ਇਹ ਉਹ ਬਰੀਡ ਆ ਜਿਹੜੀ ਗਾਹਾਂ ਦੀ ਗਾਹਾਂ ਚੱਲੇ ਚੱਲੀ ਆਉਂਦੀ ਆ। ਇਹ ਸੰਤਾਲੀ ਸੌ ਰੁਪਈਏ ਦਾ ਬਾਈ ਜੀ ਉਦੋਂ ਫਿਰ ਤੁਸੀਂ ਕਬੂਤਰ ਇਹਦਾ ਪਿਓ ਲਿਆ ਜਾਣੀ।
ਇਹਦਾ ਪਿਓ ਲਿਆ ਸੀ।
ਪਿਓ ਲਿਆ ਸੀ ਆਪਾਂ, ਹਾਂਜੀ
ਅੱਛਾ, ਇਹ ਇਹਦਾ ਪਿਓ ਤਾਂ ਲੈ ਲਿਆ, ਫਿਰ ਉਦੋਂ ਬਾਅਦ ਕਿਵੇਂ ਤਿਆਰ ਕੀਤਾ, ਫਿਰ ਹੋਰ ਵੀ ਕੁਝ ਲਿਆ?
ਹਾਂਜੀ। ਨਹੀਂ, ਮੈਂ ਦੋ ਇੱਕ ਕਬੂਤਰੀ ਹੋਰ ਲਈ ਸੀ, ਉਹਦਾ ਮੈਂ ਪੰਦਰਾਂ ਸੌ ਰੁਪਏ ਦੀ ਲੈ ਲਈ ਸੀਗੀ, ਜਿਹੜੀ ਇਹਨਾਂ ਦੀ ਮਾਂ ਸੀਗੀ।
ਅੱਛਾ ਜੀ, ਇਹ ਇਹ ਦੱਸ ਸਕਦੇ ਹੋ ਇਹ ਕਿੱਥੋਂ ਲਿਆ ਸੀਗਾ?
ਹੁਣ ਉਹ ਬੰਦੇ ਦਾ ਕਾਹਨੂੰ ਨਾਂ ਲੈਣਾ ਆਪਾਂ ਤੇ।
ਚਲੋ ਇਹ ਵੀ ਗੱਲ ਆ, ਗੱਲ ਪਰਦੇ ਦਾ ਪਰਦੇ 'ਚ ਹੀ ਰਹਿਣ ਦੇ।
ਹਾਂ, ਉਹਨੇ ਵੀ ਗਾਂਹ ਉਹਦੇ ਕੋਲ ਆਪਦਾ ਨਹੀਂ ਸੀ, ਗਾਂਹ ਦੀ ਗਾਂਹ ਦਾ ਆਇਆ ਸੀ ਉਹਦੇ ਕੋਲੇ ਵੀ।
ਉਹਨੇ ਵੀ ਗਾਂਹ ਕਿਸੇ ਕੋਲੋਂ ਆਇਆ ਦਿੱਤਾ ਸੀ।
ਤੇ ਹਾਂਜੀ ਹਾਂਜੀ, ਇਹ ਫਿਰ ਕਬੂਤਰਾਂ ਵਾਲੇ ਕਰ ਹੀ ਲੈਂਦੇ ਆ ਗਾਂਹ ਦੀ ਗਾਂਹ।
ਆਇਆ ਦਿੱਤਾ ਸੀ। ਚਲੋ ਚਲੋ ਗੱਲ ਗੱਲ ਪਰਦੇ 'ਚ ਰੱਖ ਲਈ, ਪਰ ਗੱਲ ਇਹ ਪੱਕੀ ਆ।
ਹਾਂਜੀ,
ਤੇ ਹਾਂਜੀ, ਤੇ ਕਿਉਂਕਿ ਜਿਹੜਾ ਬਾਈ ਜੀ ਦੇ ਆਪਾਂ ਜੀਵਨ ਬਾਰੇ ਗੁਲਜ਼ਾਰ ਬਾਈ ਗੁਲਜ਼ਾਰ ਬਾਈ ਹੁੰਦੀ ਆ, ਤੇ ਅੱਜ ਆਪਾਂ ਸ਼ੁਰੂ ਤੋਂ ਜੀਵਨੀ ਤੋਂ ਚੱਲੇ ਆ।
ਪੱਕੀ ਹੈ, ਸ਼ੋਰ ਆ ਜੀ।
ਅੱਛਾ, ਇਹ ਬੱਚੇ ਬਾਈ ਜੀ ਫਿਰ ਇਹ ਕਬੂਤਰ ਲਿਆਂਦਾ ਤੁਸੀਂ, ਇਹਦੇ ਨਾਲ ਫਿਰ ਕੋਈ ਕਬੂਤਰੀ ਵੀ ਲਾਈ ਹੋਣੀ ਆ?
ਹਾਂਜੀ, ਹਾਂ, ਕਬੂਤਰੀ ਮੈਂ ਪੰਦਰਾਂ ਸੌ ਰੁਪਏ ਦੀ ਲਈ ਸੀ, ਉਹ ਸਾਡੇ ਪਿੰਡ ਬਾਜੀ ਛੱਡੀ ਕਿਸੇ ਨੇ, ਤੇ ਉਹ ਰਾਤ ਨੂੰ ਇੱਥੇ ਹੀ ਰਹਿ ਗਈ ਠੰਡੇ ਦਿਨ ਦੇ ਚ, ਤੇ ਉਹ ਜਵਾਕਾਂ ਨੇ ਫੜ ਲਈ, ਮੈਂ ਬਾਹਰ ਚਲਿਆ ਗਿਆ ਬਾਜੀ ਛਡਾ ਕੇ।
ਅੱਛਾ ਅੱਛਾ
ਉਹ ਮੈਂ ਦੋ ਤਿੰਨ ਮਹੀਨੇ ਬਾਅਦ ਆਇਆ ਤੇ ਉਹ ਕਹਿੰਦੇ ਸਾਨੂੰ ਕਬੂਤਰ ਦੋ ਦੇ ਦੇ, ਇੱਕ ਲੈ ਲੈ।
ਅੱਛਾ,
ਨਾ ਮੈਂ ਜੋੜੀ ਕਬੂਤਰਾਂ ਦੀ ਦਿੱਤੀ ਉਹਨਾਂ ਨੂੰ, ਤੇ ਨਾਲੇ ਉਹ ਕਬੂਤਰੀ ਲੈ ਲਈ ਸੀਗੀ ਤੇ ਪੰਦਰਾਂ ਸੌ ਰੁਪਏ ਦੀਆਂ।
ਉਹ ਕਬੂਤਰੀ ਅ ਉਹ ਕਬੂਤਰੀ ਉਹ ਕਿਹਦੀ ਸੀ ਬਾਈ ਕੁਛ?
ਉਹ ਕਬੂਤਰੀ ਸੀਗੀ ਘਣੀਏ ਘੁਣੀਆਂ ਵਾਲਿਆਂ ਦੇ ਸੀਗੀ, ਉਹ ਕਹਿੰਦੇ ਇੱਧਰੋਂ
ਅੱਛਾ,
ਗੁਰਦੇਵ ਦੇ ਭਤੀਜੇ ਆ ਉਹ
ਤੇਜ਼
ਤੇਜ ਘਣੀਆਂ, ਉਹਨਾਂ ਦੀ ਸੀਗੀ ਉਹ।
ਉਹਨਾਂ ਦੇ ਖਾਨਦਾਨ ਦੀ ਉਹ ਲੈ
ਉਹਨਾਂ ਦੇ ਖਾਨਦਾਨ ਦਾ।
ਹਾਂ
ਤੇ ਇਹ ਫਿਰ ਜਦੋਂ ਤੁਸੀਂ ਇਹ ਕਬੂਤਰ ਲਿਆ ਤੇ ਜਦੋਂ ਇਹਨਾਂ ਦਾ ਮੰਨ ਲਓ ਬਰੀਡ ਤਿਆਰ ਕੀਤੀ ਤੇ
ਹਾਂਜੀ, ਇਹਨਾਂ ਨੇ ਕਢਾਏ, ਮੈਂ ਉਹ ਜੋੜੀ ਦੇ ਕਢਾਏ ਅੱਠ ਬੱਚੇ ਕਢਾਏ, ਅੱਠੇ ਹੀ ਬਾਜ਼ੀਆਂ ਜਿੱਤੇ।
ਅੱਛਾ ਜੀ,
ਕੋਈ ਬਿਰਕਾਂ ਜਿੱਤਿਆ, ਜੰਡ ਵਾਲਾ ਵੱਜਦਾ ਨੌ ਦਾ ਜੰਡ ਜਿੱਤਿਆ, ਤੇ ਇੱਥੇ ਜੋਧ ਦੇ ਪਿੰਡ ਹਿੱਸੋਵਾਲ ਵੀ ਜਿੱਤਿਆ, ਲੋਟਬੱਦੀ ਜਿੱਤਿਆ, ਤੇ ਫਿਰ ਇੱਕ ਮੈਂ ਬਿਰਕਾਂ ਛੱਡੀ, ਇਹਦੀ ਭੈਣ ਬਿਰਕਾਂ ਜਿੱਤੀ, ਰੋਲੀ ਰੌਲੀ ਜਿੱਤਿਆ, ਬੁੱਗੀਪੁਰੇ ਜਿੱਤੀ,
ਇਹ ਆਪ ਬਾਹਲਾ ਜੰਡ ਵਾਲਾ ਪੁੱਤਰ ਨਾਂ ਨਾਲ ਮਸ਼ਹੂਰ ਹੋਇਆ ਸੀ।
ਜਾਣੀ ਅੱਠੇ ਦੇ ਅੱਠੇ, ਫਿਰ ਤੁਹਾਡੇ ਮਨ ਨੂੰ ਤਸੱਲੀ ਹੋ ਗਈ ਬਈ।
ਅੱਠੇ ਹੀ ਜਿੱਤੇ। ਹਾਂ, ਦੂਜੇ ਸਾਲ ਫੇਰ ਇਹਨਾਂ ਨੇ ਅੱਠ ਨੌ ਬੱਚੇ ਕੱਢਤੇ, ਤੇ ਉਹ ਸੋਲਾਂ ਸਤਾਰਾਂ ਹੋ ਗਏ, ਸਾਰੇ ਉਹ ਬਾਜ਼ੀਆਂ ਜਿੱਤੇ।
ਅੱਛਾ,
ਫਿਰ ਉਹ ਸਾਰੇ ਹੀ ਰੱਖ ਲਏ, ਸਾਰੇ ਰੱਖ ਕੇ ਗਾਂਹ ਨਸਲ ਆਦਿ ਬਣਾ ਕੇ ਉਸ ਹਿਸਾਬ ਨਾਲ ਮਲੇ ਤੇ ਫਿਰ ਹੁਣ ਤਾਂ ਅੱਜ ਇਹ ਹੋਣਗੇ, ਮੈਨੂੰ ਲੱਗਦਾ ਹਜ਼ਾਰਾਂ 'ਚ ਹੀ ਹੋਣਗੇ ਕਬੂਤਰ।
ਪਰਿਵਾਰ ਬਣਾ ਲਿਆ।
ਇਹ ਸਾਰੀ ਬਰੀਡ ਉਹੀ ਚੱਲੀ ਆਉਂਦੀ ਆ, ਉਹੀ ਚੱਲੀ ਆਉਂਦੀ ਆ।
ਉਹੀ ਉਹੀ ਜੀ, ਹਾਂਜੀ ਹਾਂਜੀ ਹਾਂਜੀ
ਅਹ ਬਾਈ ਜੀ, ਫਿਰ ਇਹਦਾ ਮਤਲਬ ਵੀ ਨਸਲ ਨੂੰ ਤੁਸੀਂ ਵੱਡੀ ਪ੍ਰੋਫੈਸ਼ਨਲ ਦਿੰਦੇ ਹੋ।
ਹਾਂਜੀ, ਨਸਲ ਦਾ ਜ਼ਰੂਰੀ ਹੈ।
ਇਹ ਵੀ ਜਿਹੜੇ ਦੇਖੋ ਯੂਥ ਆ, ਬਾਈ ਜੀ ਨੇ ਜਿਹੜੀ ਗੱਲ ਕਹੀ ਆ ਵੀ ਖਾਨਦਾਨ ਚਾਹੇ ਬੰਦੇ ਦਾ, ਚਾਹੇ ਜਾਨਵਰ ਦਾ, ਚਾਹੇ ਘੋੜੇ ਦਾ, ਕਿਸੇ ਦਾ ਵੀ ਆ, ਖਾਨਦਾਨ ਜ਼ਰੂਰੀ ਆ।
ਨਸਲ ਤਾਂ ਨਸਲ ਹੀ ਹੈ ਜੀ। ਕਬੂਤਰ ਨਸਲ ਦਾ ਹੋਵੇ, ਖਿਡਾਰੀ ਮਾੜਾ ਹੋਵੇ, ਕਬੂਤਰ ਜਿੱਤ ਲੂਗਾ। ਕਬੂਤਰ ਮਾੜਾ, ਖਿਡਾਰੀ ਪੂਰਾ ਅਸਲੀ ਆ ਤੇ ਬਾਜੀ ਹਾਰ ਜੂਗਾ।
ਬਾਜੀ ਜਾਣੀ ਨਸਲ ਜ਼ਰੂਰੀ ਆ,
ਨਸਲ ਜੀ ਜ਼ਰੂਰੀ ਨਸਲ ਆ। ਨਸਲਾਂ ਨੂੰ ਫਿਰ ਅਗਲਾ ਕੌਣ, ਅਗਲਾ ਕਹਿੰਦਾ ਤੁਰਿਆ ਆਉਂਦਾ ਬਹਿ ਗਿਆ, ਨਸਲ ਨਹੀਂ ਹੁੰਦੀ ਸਾਲਿਆਂ ਦੀ ਉਹਨਾਂ ਦੀ।
ਉਹਨਾਂ ਦੀ ਨਸਲ ਨਹੀਂ ਹੈਗੀ।
ਹਾਂ
ਇਹ ਤਾਂ ਗੱਲ ਪੱਕੀ ਆ। ਜਾਣੀ
ਹਾਂ, ਜਿਹੜਾ ਅਸਲੇ ਦਾ ਕਬੂਤਰ ਆ, ਉਹਨੇ ਖੁਦ ਦੇਖਣਾ ਵੀ ਮੈਂ ਇੱਥੇ ਕਿੱਥੇ ਆ ਬਹਿਣਾ, ਉਹ ਜਿੱਥੇ ਮਰਜ਼ੀ ਬਹਿੰਦਾ ਛੱਡ ਦੋ ਉਹਨੂੰ, ਤੇ ਉਹਨੇ ਫਿਰ ਆਪ ਦਾ ਐਂਡ ਕਰਨਾ ਹੀ ਕਰਨਾ,
ਉਹਨੇ ਆਪਦੀ ਉਹ ਨਸਲ ਦਿਖਾਉਣੀ ਆ ਵੀ ਖਾਨਦਾਨ ਦਿਖਾਉਣਾ ਵਾ ਵੀ ਇਹ ਖਾਨਦਾਨੀ ਆ।
ਦਿਖਾਉਣੀ ਹੈ ਜੀ ਉਹਨੇ। ਹਾਂਜੀ ਹਾਂਜੀ।